ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ RTV Punjabi, ਮੈਂ ਰਵਿੰਦਰ ਸਿੰਘ ਰੇਸ਼ਮ। ਕੁੱਪ ਕਲਾਂ ਤਰਸੇਮ ਲਾਟਰੀ ਸਟਾਲ ਤੇ ਖੜ੍ਹੇ ਹਾਂ, ਜਿੱਥੇ ਕਿ ਇੱਕ ਲਾਟਰੀ ਖਰੀਦਦਾਰ ਨੂੰ 10 ਲੱਖ ਰੁਪਏ ਦੀ ਜਿਹੜੀ ਲਾਟਰੀ ਹੈ ਉਹ ਲੱਗ ਜਾਂਦੀ ਹੈ, ਪਰ ਜਿਹੜਾ ਲਾਟਰੀ ਜਿੱਤਣ ਵਾਲਾ ਇਨਾਮ ਵਿਜੇਤਾ ਹੈ ਉਹ ਹਜੇ ਤੱਕ ਉਸ ਦਾ ਕੋਈ ਪਤਾ ਨਹੀਂ ਲੱਗ ਸਕਿਆ। ਤੇ ਲਾਟਰੀ ਜਿਹੜੇ ਮਾਲਕ ਨੇ ਉਹ ਕਹਿ ਰਹੇ ਨੇ ਕਿ ਉਹ ਕਿਤੇ ਨਾ ਕਿਤੇ ਜ਼ਰੂਰ ਇਸ ਆਵਾਜ਼ ਨੂੰ ਅਗਰ ਸੁਣਦੇ ਹੋਣ ਤਾਂ ਉਹਨਾਂ ਤੱਕ ਇਹ ਵੀਡੀਓ ਪਹੁੰਚਦੀ ਹੈ ਤਾਂ ਜ਼ਰੂਰ ਆਪਣਾ ਨਾਮ ਹੈ ਜਿਹੜਾ ਉਹ ਨੰਬਰ ਦਿਖਾ ਕੇ, ਲਾਟਰੀ ਦਿਖਾ ਕੇ ਜ਼ਰੂਰ ਪ੍ਰਾਪਤ ਕਰ ਲੈਣ, ਕਿਉਂਕਿ ਵੱਡੀ ਲਾਟਰੀ ਲੱਗੀ ਆ, 10 ਲੱਖ ਰੁਪਏ ਦੀ ਲਾਟਰੀ ਹੈ ਤੇ ਉਹ ਕਿਤੇ ਨਾ ਕਿਤੇ ਹਜੇ ਵੀ ਸ਼ਖਸ ਹੈ ਜਿਹੜਾ ਹੈ ਉਹ ਨਾਮਾਲੂਮ ਹੈ। ਤੇ ਪਿਛਲੇ 4-5 ਦਿਨ ਤੋਂ ਇਹ ਕਿਤੇ ਨਾ ਕਿਤੇ ਮੈਸੇਜ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤਰਸੇਮ ਜੀ, ਕਿੰਨੇ ਕੁ ਦਿਨ ਹੋ ਗਏ ਲਾਟਰੀ ਲੱਗੀ ਨੂੰ?
ਲਾਟਰੀ ਲੱਗੀ ਨੂੰ ਜੀ ਆਪਣੇ ਕੋਲੇ 23 ਤਰੀਕ ਨੂੰ ਲੱਗਿਆ ਸੀ 1 ਵਜੇ ਡਰਾ ਜੀ। ਜਿਹੜੀ 7 ਰੁਪਏ ਵਾਲੀ ਟਿਕਟ ਹੁੰਦੀ ਆ, ਉਹਦੇ ਵਿੱਚੋਂ ਆਪਣੇ ਕੋਲੋਂ 10 ਲੱਖ ਦਾ ਪ੍ਰਾਈਜ਼ ਲੱਗਿਆ ਸੀ, ਪਰ ਵਿਜੇਤਾ ਹਜੇ ਤੱਕ ਸਾਡੇ ਸੰਪਰਕ ਦੇ ਵਿੱਚ ਨਹੀਂ ਆਇਆ।
ਇਹ ਕਿਹੜੀ ਲਾਟਰੀ ਚੋਂ ਲੱਗਿਆ ਜੀ?
ਇਹ ਜਿਹੜੀ ਡੇਲੀ ਖੁੱਲਦੀ ਹੈ ਜੀ, 7 ਰੁਪਏ ਵਾਲੀ ਟਿਕਟ ਹੁੰਦੀ ਆ। 1 ਵਜੇ, 6 ਵਜੇ, 8 ਵਜੇ, ਤਿੰਨ ਡਰਾ ਹੁੰਦੇ ਆ ਡੇਲੀ ਦੇ ਜੀ।
ਜੀ।
ਨਾਗਾਲੈਂਡ ਸਟੇਟ ਦੀ ਜੀ।
ਤੇ ਕਿਤੇ ਨਾ ਕਿਤੇ ਮੈਸੇਜ ਉਹਨਾਂ ਤੱਕ ਜ਼ਰੂਰ ਸ਼ਾਇਦ ਪਹੁੰਚ ਜਾਵੇ ਤਾਂ ਜ਼ਰੂਰ ਉਹ ਲੈ ਜਾਣਗੇ, ਪਰ ਹਜੇ ਤੱਕ ਤੁਹਾਨੂੰ ਕੋਈ ਵੀ ਪਤਾ ਨਹੀਂ ਲੱਗਿਆ ਉਸ ਬਾਰੇ?
ਨਹੀਂ, ਹਜੇ ਤੱਕ ਕੋਈ ਆਪਣੇ ਸੰਪਰਕ 'ਚ ਨਹੀਂ ਆਇਆ ਜੀ ਵਿਜੇਤਾ। ਮੈਂ ਬਾਰ-ਬਾਰ ਸੋਸ਼ਲ ਮੀਡੀਆ ਤੇ ਵੀਡੀਓ ਸ਼ੇਅਰ ਕਰ ਰਿਹਾ, ਲਗਾਤਾਰ ਚੈਨਲਾਂ ਤੋਂ ਵੀਡੀਓ ਪਵਾ ਰਹੇ ਹਾਂ, ਪਰ ਹਜੇ ਤੱਕ ਉਸ ਵੀਰ ਤੱਕ ਵੀਡੀਓ ਮੈਨੂੰ ਲੱਗਦਾ ਵੀ ਨਹੀਂ ਪਹੁੰਚੀ, ਜਾਂ ਉਹ ਭੁੱਲ ਗਏ ਟਿਕਟ ਪਾ ਕੇ, ਜਾਂ ਕੋਈ ਹੋਰ ਸਮੱਸਿਆ ਦੇ ਵਿੱਚ ਫਸੇ ਹੋਏ ਨੇ, ਇਸ ਕਰਕੇ ਹਜੇ ਤੱਕ ਮੇਰੇ ਸੰਪਰਕ 'ਚ ਨਹੀਂ ਆਇਆ ਵੀਰ ਉਹ ਜਿਹਦੇ ਕੋਲੇ 10 ਲੱਖ ਵਾਲੀ ਟਿਕਟ ਆ ਜੀ।
ਕਿੰਨੀ ਕਿੰਨੀ ਕੁ ਦੂਰ ਤੋਂ ਜਿਹੜੇ ਤੁਹਾਡੇ ਕੋਲ ਲਾਟਰੀ ਲੈਣ ਵਾਸਤੇ ਲੋਕ ਆਉਂਦੇ ਨੇ?
ਸਾਡੇ ਕੋਲੇ ਤਾਂ ਜੀ ਲਗਭਗ ਵੀ ਸਾਰੇ ਪੰਜਾਬ ਦੇ ਵਿੱਚੋਂ ਹੀ ਆਉਂਦੇ ਆ, ਜਿਹੜਾ ਵੀ ਇੱਧਰ ਨੂੰ ਲੰਘਦਾ ਕਰਦਾ, ਕਿਉਂਕਿ ਤਰਸੇਮ ਲਾਟਰੀ ਦਾ ਨਾਂ ਆ ਜੀ ਹੁਣ ਲਾਟਰੀ ਸਟਾਲ ਦੇ ਵਿੱਚ।
ਜੀ।
ਸਾਡੇ ਕੋਲ ਪ੍ਰਾਈਜ਼ ਬਹੁਤ ਲੱਗਦੇ ਆ, ਕੋਈ 3 ਲੱਖ ਦਾ, ਕੋਈ 4.5 ਲੱਖ, 5 ਲੱਖ, ਇਦਾਂ ਲਗਭਗ ਵੀ ਲੱਗਦੇ ਹੀ ਰਹਿੰਦੇ ਆ ਡੇਲੀ ਪ੍ਰਾਈਜ਼।
ਹੋ ਸਕਦਾ ਕੋਈ ਬੱਸ ਦੇ ਵਿੱਚ ਕੋਈ ਜਲਦਬਾਜ਼ੀ 'ਚ ਲੈ ਲਈ ਹੋਵੇ ਕਿਸੇ ਨੇ।
ਹਾਂਜੀ, ਇਹ ਵੀ ਬਹੁਤ ਵਾਰੀ ਹੋਇਆ ਜੀ। ਬੱਸ ਦੇ ਵਿੱਚ, ਬੱਸ ਮੇਰੇ ਕਾਊਂਟਰ ਦੇ ਬਿਲਕੁਲ ਮੂਹਰੇ ਰੁਕਦੀ ਹੈ ਜੀ।
ਜੀ।
ਕਈ ਕਸਟਮਰ ਸਾਡੇ ਬੱਸ ਦੇ ਵਿੱਚ ਬੈਠੇ ਟਿਕਟਾਂ ਲੈ ਲੈਂਦੇ ਆ ਜੀ, ਆਪਾਂ ਸਟੈਂਪ ਲਾ ਕੇ ਉਹਨਾਂ ਨੂੰ ਟਿਕਟ ਦੇ ਦਿੰਦੇ ਆ, ਚੈੱਕ ਵੀ ਕਰ ਲੈਂਦੇ ਆ, ਹਰੇਕ ਬੰਦਾ ਭੇਤੀ ਆ ਜੀ, ਲਗਭਗ ਹੋ ਸਕਦਾ ਵੀ।
ਹੋ ਸਕਦਾ ਕਿਤੇ ਲਾਟਰੀ ਖੋ ਗਈ ਹੋਵੇ ਉਹਨਾਂ ਕੋਲ।
ਹਾਂਜੀ, ਹਾਂਜੀ, ਗੁੰਮ ਵੀ ਹੋ ਸਕਦੀ ਹੈ ਜੀ ਲਾਟਰੀ।
ਹਾਂਜੀ ਹਾਂਜੀ ਹਜੇ
ਜੇ ਗੁੰਮ ਹੋ ਜਾਏ ਫਿਰ ਤਾਂ ਨਹੀਂ ਮਿਲਦਾ?
ਨਹੀਂ ਨਹੀਂ, ਪ੍ਰਾਈਜ਼ ਨਹੀਂ ਮਿਲਣਾ ਜੀ। ਜੇ ਤੁਹਾਡੇ ਕੋਲ ਟਿਕਟ ਸੇਫ ਆ ਜਾਂ ਟਿਕਟ ਤੁਹਾਡੀ ਫਟ ਗਈ ਜਾਂ ਗੁੰਮ ਹੋ ਗਈ, ਤੁਹਾਨੂੰ ਕੋਈ ਪ੍ਰਾਈਜ਼ ਨਹੀਂ ਮਿਲਣਾ ਜੀ। ਜੋ ਅਸੀਂ ਕਾਪੀ ਤੇ ਲਿਖਦੇ ਆ, ਇਹਦਾ ਕੋਈ ਮਤਲਬ ਨਹੀਂ ਹੁੰਦਾ। ਟਿਕਟ ਹੀ ਪ੍ਰੂਫ ਆ ਤੁਹਾਡੇ ਕੋਲੇ ਹਾਂਜੀ ਹਾਂਜੀ।
ਜੀ। ਮਤਲਬ ਜਿਹਦੇ ਕੋਲ ਟਿਕਟ ਆ ਉਹੀ ਵਿਜੇਤਾ ਹੈ?
ਹਾਂਜੀ, ਜਿਹਦੇ ਕੋਲ ਟਿਕਟ ਆ, ਮਾਲਕ ਉਹੀ ਆ ਜੀ।
ਇੱਕ ਵਾਰੀ ਫਿਰ ਨੰਬਰ ਦੱਸ ਦਿਓ।
ਹਾਂਜੀ, ਨੰਬਰ ਇਹ 27 ਤਰੀਕ ਨੂੰ ਲੱਗਿਆ ਸੀਗਾ ਜੀ, 72770 ਨੰਬਰ ਆ ਟਿਕਟ ਦਾ। 1 ਵਜੇ ਦੇ ਡਰਾ ਦੇ ਵਿੱਚ ਲੱਗਿਆ ਸੀਗਾ, 23 ਤਰੀਕ ਨੂੰ 1 ਵਜੇ। 10 ਲੱਖ ਦਾ ਪ੍ਰਾਈਜ਼ ਆ। ਜੇ ਕੋਈ ਵੀਰ ਇਹ ਵੀਡੀਓ ਦੇਖ ਰਿਹਾ ਤਾਂ ਉਹ ਮੇਰੇ ਨਾਲ ਜ਼ਰੂਰ ਕੰਟੈਕਟ ਕਰੇ ਜੀ। ਆਪਾਂ ਉਹਨਾਂ ਨੂੰ ਪੇਮੈਂਟ ਦੇਣ ਲਈ ਤਿਆਰ ਬੈਠੇ ਆ ਜੀ।
10 ਲੱਖ ਦਾ ਇਨਾਮ ਲੱਗਿਆ ਹੈ, ਵਿਅਕਤੀ ਨਾਮਾਲੂਮ ਹੈ ਤੇ ਤਰਸੇਮ ਲੋਟਰੀ ਕੁੱਪ ਕਲਾਂ ਦਾ ਕਹਿਣਾ ਹੈ ਕਿ ਕਿਤੇ ਨਾ ਕਿਤੇ ਅਗਰ ਇਹ ਆਵਾਜ਼ ਉਹਨਾਂ ਤੱਕ ਪਹੁੰਚਦੀ ਹੈ, ਵੀਡੀਓ ਉਹਨਾਂ ਤੱਕ ਜਾਂਦੀ ਹੈ, ਤਾਂ ਜ਼ਰੂਰ ਆਪਣੀ ਲੋਟਰੀ ਲੈ ਕੇ ਇਸ ਸਟਾਲ ਤੇ ਪਹੁੰਚਣ ਤਾਂ ਕਿ ਆਪਣਾ 10 ਲੱਖ ਦਾ ਵੱਡਾ ਇਨਾਮ ਆ ਜਿਹੜਾ ਉਹ ਪ੍ਰਾਪਤ ਕਰ ਲੈਣ। ਤੁਸੀਂ ਕੀ ਕਰਨ ਆਏ ਹੋ?
ਮੇਰਾ 15,000 ਦਾ ਲਾਟਰੀ ਲੱਗੀ ਸੀਗੀ।
ਕਦੋਂ ਲੱਗਿਆ ਹੈ?
ਹੁਣ ਲੱਗਿਆ ਅੱਜ ਹੀ।
ਦੇਖੋ, ਇਹ ਇਸ ਲੋਟਰੀ ਤੋਂ 15,000 ਦਾ, ਹੁਣੇ ਇੱਕ ਵਿਅਕਤੀ ਹੋਰ ਆਇਆ ਜਿਸ ਦਾ 15,000 ਦਾ ਇਨਾਮ ਲੱਗਿਆ ਤੇ ਉਹ ਉਸੇ ਸਮੇਂ ਆਪਣੀ ਇਨਾਮੀ ਰਾਸ਼ੀ ਲੈਣ ਵਾਸਤੇ ਪਹੁੰਚੇ ਨੇ। ਤਰਸੇਮ ਜੀ, ਇਹਨਾਂ ਦਾ ਕਿੰਨਾ ਇਨਾਮ ਲੱਗਿਆ?
ਇਹਨਾਂ ਦਾ ਰਾਤ ਵੀ ਲੱਗਿਆ ਸੀਗਾ ਜੀ 7500 ਰੁਪਏ ਇਸ ਵੀਰ ਦਾ। ਇਹ ਆਪਣੇ ਕੋਲ ਲਗਾਤਾਰ ਟਿਕਟਾਂ ਪਾਉਂਦੇ ਨੇ। ਹੁਣ ਇਹਨਾਂ ਨੇ 1 ਵਜੇ ਟਿਕਟ ਪਾਈ ਦੀ 210 ਰੁਪਏ ਦੀ, ਉਹਦੇ ਤੇ 15,000 ਦਾ ਪ੍ਰਾਈਜ਼ ਲੱਗਿਆ ਜੀ। ਪੇਮੈਂਟ ਆਪਾਂ ਨੂੰ ਨਾਲ ਦੀ ਨਾਲ ਦੇਤੀ ਜੀ ਇਹਨਾਂ ਨੂੰ।
ਤੇ ਪੇਮੈਂਟ ਤੁਹਾਨੂੰ ਮਿਲ ਗਈ?
ਹਾਂਜੀ ਹਾਂਜੀ।
ਇਹਨਾਂ ਦਾ 15,000 ਦਾ ਜਿਹੜਾ ਇਨਾਮ ਲੱਗਿਆ ਸੀ, ਉਹਨਾਂ ਨੂੰ ਪੇਮੈਂਟ ਹੈ ਜਿਹੜੀ ਉਹ ਔਨ the spot ਜਿਹੜੀ ਹੈ ਉਹ ਤਰਸੇਮ ਲੋਟਰੀ ਵਾਲਿਆਂ ਨੂੰ ਦੇ ਦਿੱਤੀ ਗਈ ਹੈ। ਪਰ ਵੱਡੀ ਗੱਲ ਹੈ ਜਿਹੜੀ ਤਰਸੇਮ ਲੋਟਰੀ ਵਾਲਿਆਂ ਦਾ ਕਹਿਣਾ ਕਿ ਜੋ ਵੱਡੀ ਇਨਾਮੀ ਰਾਸ਼ੀ ਹੈ 10 ਲੱਖ ਰੁਪਏ ਦੀ, ਉਹ ਵਿਅਕਤੀ ਅਗਰ ਇਸ ਆਵਾਜ਼ ਨੂੰ ਸੁਣਦਾ, ਇਸ ਵੀਡੀਓ ਨੂੰ ਸੁਣਦਾ ਹੈ, ਤਾਂ ਜ਼ਰੂਰ ਇਸ ਲੋਟਰੀ ਤੋਂ, ਤਰਸੇਮ ਲੋਟਰੀ ਕੁੱਪ ਕਲਾਂ ਤੋਂ ਆਪਣਾ ਜਿਹੜਾ ਇਨਾਮ ਹੈ ਵੱਡਾ 10 ਲੱਖ ਦਾ ਪ੍ਰਾਪਤ ਕਰ ਸਕਦਾ ਹੈ।